ਵਿਧਾਇਕ ਵਿਜੇ ਸਿੰਗਲਾ ਨੂੰ ਦੇਖ ਕੇ ਇੱਕ ਬਜ਼ੁਰਗ ਮਹਿਲਾ ਬੇਹੋਸ਼ ਹੋ ਗਈ, ਜਿਸ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਤੇ ਫਟਾਫਟ ਬਜ਼ੁਰਗ ਮਹਿਲਾ ਨੂੰ ਹੋਸ਼ 'ਚ ਲਿਆਉਣ ਦੀ ਕੋਸ਼ਿਸ਼ ਕੀਤੀ ਗਈ। ਤਸਵੀਰਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਬ੍ਰਿਜਹਰ ਤੋਂ ਸਾਹਮਣੇ ਆਈਆਂ, ਜਿੱਥੇ ਵਿਧਾਇਕ ਵਿਜੇ ਸਿੰਗਲਾ ਨੂੰ ਲੋਕਾਂ ਨੇ ਘੇਰਾ ਪਾ ਕੇ ਪ੍ਰਦਰਸ਼ਨ ਕੀਤਾ, ਜਿਸ ਦੇ ਕਾਰਨ ਇੱਕ ਬਜ਼ੁਰਗ ਮਹਿਲਾ ਬੇਹੋਸ਼ ਹੋ ਗਈ। ਵਿਜੇ ਸਿੰਗਲਾ ਸਿੱਖਿਆ ਕ੍ਰਾਂਤੀ ਦੇ ਤਹਿਤ ਉਦਘਾਟਨ ਕਰਨ ਆਏ ਸੀ ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਵਿਧਾਇਕ ਉਹਨਾਂ ਦੇ ਪਿੰਡ ਦਾ ਵਿਕਾਸ ਕਾਰਜ ਨਹੀਂ ਹੋਣ ਦੇ ਰਹੇ, ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ।
ਉਹਨੂੰ ਰੋਕ ਲਾ ਦਿੰਦੇ ਆ ਜੀ, ਕੋਈ ਕੰਮ ਨਹੀਂ ਹੁੰਦੇ।
ਜੇ ਕੋਈ ਵੀ ਕੰਮ ਚੱਲਦਾ ਜੀ, ਉਹਨਾਂ ਤੇ ਰੋਕ, ਗਲੀਆਂ ਨਾਲੀਆਂ ਦੇ ਜੋ ਵੀ ਕੰਮ ਚੱਲਦਾ ਉਹਨਾਂ ਤੇ ਰੋਕ ਲਗਾਉਂਦੇ ਆ, ਝੂਠੇ ਪਰਚੇ ਪਵਾਉਂਦੇ ਆ।
ਗਲੀਆਂ ਦਾ ਕੰਮ ਰੋ ਰੋਕ ਲਿਆ।
ਜਿਹੜਾ ਇਹਨਾਂ ਦਾ ਪੀਏ ਆ
ਹਾਂ
ਹੂੰ
ਵਿਜੇ ਸਿੰਗਲਾ ਦਾ, ਉਹਦੇ ਨਾਲ ਰਲ ਕੇ ਵਿਜੇ ਸਿੰਗਲਾ ਝੂਠੇ ਪਰਚੇ ਪਵਾਉਂਦਾਗਾ।
ਉਹ ਤੁਹਾਡੇ ਪਿੰਡ ਦਾ ਮੁੰਡਾ ਤਾਂ।
ਸਾਡੇ ਪਿੰਡ ਦਾ ਵਿਰੋਧੀ ਪਾਰਟੀ ਦਾ ਉਹ ਪੰਜਾਬ ਦਾ ਭਤੀਜਾ ਗਾ, ਪੰਜ ਵਾਰੀ ਵੋਟਾਂ ਦੀ ਗਿਣਤੀ ਕਰਾ ਲਈ, ਹੁਣ ਫੇਰ ਕੇਸ ਕਰੀ ਬੈਠੇ ਆ।
ਉਹ ਜੈ ਵਾਲਾ ਹਾਂ ਕੇਸ ਕਰਿਆ ਜੀ ਮੇਰੇ ਤੇ ਦੁਬਾਰਾ ਗਿਣਤੀ ਦਾ।
ਅੱਛਾ। ਹੂੰ
ਤੇ ਗਰੀਬ ਲੋਕਾਂ ਦੇ ਕੰਮ ਨਹੀਂ ਹੋਣ ਦਿੰਦੇ।
ਤਾਂ ਉਹ
ਕੰਮ ਨਹੀਂ ਹੋਣ ਦਿੰਦੇ।
ਵਿਜੇ ਸਿੰਗਲਾ ਇਹਨਾਂ ਦੇ ਆਨਲਾਈਨ ਕੰਮ ਕਰਦਾ, ਸਾਡੇ ਕੰਮ ਰੋਕਦਾ। ਇਹਨਾਂ ਦੀ ਹਿੰਮਤ ਕਿਵੇਂ ਆ? ਜੇ ਇਹਨਾਂ ਦੀ ਸਰਕਾਰ ਆਈ ਤਾਂ ਧੱਕਾ ਕਰਦੇ।
ਇਹਨਾਂ ਸਰਕਾਰ ਜੀ ਤਾਂ ਧੱਕਾ ਕਰਦੇ ਸਾਡੇ ਨਾਲ।
ਬੁੜੀ ਅੱਜ ਇਹ ਆ ਘਟਨਾ ਦੇ ਵਿੱਚ ਅ, ਜਿਹੜਾ ਸਰ- ਅ, ਜਾਬ ਸਿੰਘ ਆ, ਉਹਨੇ ਲੱਤ ਮਾਰੀ ਆ, ਉਹ ਬੇਬੇ ਬੇਹੋਸ਼ ਪਈ ਆ। ਇੱਕ ਹੋਰ ਬੰਦਾ ਸੀ, ਉਹਨਾਂ ਨੇ ਬੁੜੀਆਂ ਤੇ ਬੁੜੀਆਂ ਤੇ ਹੱਥ ਚੁੱਕੇ ਆਗੇ।
ਕਹਿੰਦਾ ਪਤਾ ਪਿੱਛੇ ਇੱਕ ਪੂਰਾ ਜੀ ਇੱਕ
ਉਹਨਾਂ ਨੂੰ ਕੀ ਹੱਕ ਆ ਗਿਆ ਬੁੜੀਆਂ ਤੇ ਹੱਥ ਚੁੱਕਣ ਤੇ?
ਸਿੰਘ ਸੀ ਕਿਹਨੇ ਲਾਫੜਾ ਮਾਰਿਆਗਾ?
ਅੱਛਾ ਜੀ, ਜੈ ਸਿੰਘ ਕੌਣ?
ਜੇ ਬੁੜੀ ਨੂੰ ਕੁਛ ਵੀ ਹੁੰਦਾ, ਉਹ ਜ਼ਿੰਮੇਵਾਰ ਆ।
ਭੂਰੇ ਨੇ ਲੱਤ ਮਾਰੀ ਆ।
ਹੂੰ
ਸਾਰੇ ਦੇ ਬੱਚੇ ਪਾਵਾਂਗੇ ਅਸੀਂ ਜਿਹੜਾ
ਜੈਬ ਸਿੰਘ ਪਹਿਲਾਂ ਉਹਨੇ ਭੂਰੇ ਨੇ ਉਦੋਂ ਬਾਅਦ ਚ ਮਾਰਿਆਗਾ, ਲੱਤ ਮਾਰੀ ਭੂਰੇ ਨੇ।
ਹਾਂ, ਅਠਾਰਾਂ ਸਿੰਘ ਪਾਵਾਂਗੇ ਅਸੀਂ।
ਬਾਬੂ ਜੀ, ਕੀ ਕਾਰਨ ਸਮਝਦੇ ਹੋ ਨਾ ਜਿਹੜਾ ਕ- ਪਿੰਡ 'ਚ ਕਲੇਸ਼ ਹੋਇਆ ਇਹ?
ਤੂੰ ਇੱਥੇ ਕਿਉਂ ਖੜੀ ਆ?
ਅੱਛਾ।
ਤੂੰ ਇੱਥੇ ਕੀ ਕਰਨ ਆਈ ਆ?
ਮੈਂ ਮੌਜੂਦਾ ਮੈਂਬਰ ਨਹੀਂ ਹੈ ਜੀ, ਮੌਜੂਦਾ ਮੈਂਬਰ ਨਹੀਂ ਹੈ।
ਮੌਜੂਦਾ ਮੈਂਬਰ ਨਹੀਂ ਆ।
ਪੂਰੇ ਨੇ ਲਫੇੜਾ ਮਾਰਿਆਗਾ, ਪੂਰੇ ਲਫੇੜਾ ਮਾਰਿਆ।
ਲੱਗਦਾ ਨਹੀਂ ਜਿਹੜੀ ਪਿੰਡ 'ਚ ਏਕਤਾ ਸੀ ਨਾ, ਭਾਈਚਾਰਕ ਸਾਂਝ ਸੀਗੀ, ਉਹ ਖਰਾਬ ਹੋ ਰਹੀ ਹੈ?
ਹਾਂਜੀ, ਇਹ ਹੋ ਰਹੀ ਹੈ ਕਿ ਜਦੋਂ ਦੇ ਵਿਜੇ ਸਿੰਗਲਾ ਵੋਟਾਂ 'ਚ ਖੜਾ ਹੋਇਆ, ਉਦੋਂ ਤੋਂ ਪਾਰਟੀ ਬਾਜ਼ ਸ਼ੁਰੂ ਹੋਈ ਆ ਸਾਡੇ ਪਿੰਡ 'ਚ।
ਹਾਂ ਹਾਂ।
ਪਹਿਲਾਂ ਕਿਵੇਂ ਵਧੀਆ ਸੀ ਪਿੰਡ ਸਾਰਾ?
ਪਹਿਲਾਂ ਸਾ- ਸਾਰੇ ਪਿੰਡ ਦਾ ਏਕਾ ਸੀ, ਇਹ ਤੋਂ ਬਾਅਦ 'ਚ ਵਿਰੋਧੀ ਪਾਰਟੀ ਸ਼ੁਰੂ ਹੋ ਗਈ।
ਅੱਛਾ।
ਇਹ ਤੋਂ ਕੋਈ ਇਹ ਤੋਂ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਸੀ ਹੁੰਦਾ, ਇਹ ਤੋਂ ਬਾਅਦ ਸਾਰਾ ਕੁਝ ਹੋਣ ਲੱਗਿਆ।
ਜੈ ਕਰਾਉਂਦਾ ਜੀ। ਲਾਇਆ ਬਸ ਗੋਨੇ ਗਰਲਾਲ।
ਸਾਰਾ ਕੁਝ ਗਰਲਾਲ ਦੀ ਵਜ੍ਹਾ ਨਾਲ ਹੁੰਦਾ।
ਸੋ ਦੱਸ ਦਈਏ ਕਿ ਲੋਕਾਂ ਦਾ ਵਿਰੋਧ ਹੁੰਦਿਆਂ ਦੇਖ ਕੇ ਵਿਜੇ ਸਿੰਗਲਾ ਆਪਣੀ ਗੱਡੀ ਤੇਜ਼ੀ ਨਾਲ ਲੈ ਕੇ ਉੱਥੋਂ ਚਲੇ ਗਏ। ਪੁਲਿਸ ਨੇ ਸਕੂਲ ਨੂੰ ਛਾਉਣੀ 'ਚ ਤਬਦੀਲ ਕਰ ਦਿੱਤਾ ਸੀ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।